ਹਾਂਜੀ, ਸੋ ਕੱਲ੍ਹ ਦਾ ਦਿਨ ਅਠਾਈ ਫਰਵਰੀ ਸਾਰਾ ਦਿਨ ਹੀ ਮੀਂਹ ਝੱਖੜ ਚ ਲੰਘਿਆ। ਸੋ ਸਾਹਮਣੇ ਕਣਕ ਲਾਈ ਵੀ ਸੀ, ਇਹ ਆ D B W ਤਿੰਨ ਸੌ ਇਕਹੱਤਰ। ਸੋ ਇਹਦਾ ਬਹੁਤ ਡਰ ਸੀ ਵੀ ਇਹ ਗਿਰੂਗੀ, ਕਾਰਨ ਇਹਦੀ ਹਾਈਟ ਆ ਜਿਹੜੀ ਬਹੁਤ ਜ਼ਿਆਦਾ ਹੋ ਗਈ ਸੀ। ਤੇ ਆਹ ਦੇਖ ਸਕਦੇ ਹੋ ਤੁਸੀਂ। ਤੇ ਦੂਜਾ ਮਤਲਬ ਲਾ ਲਓ ਜਿੱਦਾਂ ਬੱਲੀ ਆ ਜਿਹੜੀ ਇਹਦੀ, ਇਹਦਾ ਸਿਰ ਆ ਉਹ ਜ਼ਿਆਦਾ ਭਾਰੀ ਆ, ਮਤਲਬ ਲੱਗਦਾ ਨਹੀਂ ਸੀ ਇਹ ਖੜ੍ਹੀ ਰਹੂਗੀ, ਪਰ ਫਿਰ ਵੀ ਕੁਦਰਤ ਦੀ ਮਿਹਰ ਕਰਕੇ ਆ ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਖੜ੍ਹੀ ਰਹਿ ਗਈ। ਚਲੋ ਚੰਗਾ ਹੀ, ਆਪਾਂ ਤਾਂ ਇਹੀ ਕਹਿੰਦੇ ਆ ਵੀ ਖੜ੍ਹੀ ਰਹੇ ਵੱਢਣ ਤੱਕ, ਤਾਂ ਜੋ ਇਹਦਾ ਪੂਰਾ ਪਤਾ ਲੱਗ ਸਕੇ ਵੀ ਝਾੜ ਆ ਜਿਹੜਾ ਉਹ ਵਧੀਆ ਹੈ। ਅੱਗੇ ਨੂੰ ਬੀਜਣ ਦੀ ਆਪਾਂ ਕਿਸੇ ਨੂੰ ਸਲਾਹ ਦੇ ਸਕਦੇ ਹਾਂ ਜਾਂ ਨਹੀਂ ਦੇ ਸਕਦੇ, ਕਾਰਨ ਹਾਈਟ ਕਰਕੇ ਥੋੜ੍ਹੀ ਦਿੱਕਤ ਆ ਅਤੇ ਉੱਦਾਂ ਨਹੀਂ ਕੋਈ ਕਮੀ ਪੇਸ਼ੀ ਲੱਗੀ। ਅਤੇ ਬਾਕੀ ਬੱਲੀ ਵਗੈਰਾ ਉਹ ਵੀ ਬਹੁਤ ਸੋਹਣੀ ਲੱਗਦੀ ਆ, ਮੱਖੀਆਂ ਵੀ ਵਧੀਆ ਲੱਗਦੀਆਂ ਨੇ। ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਸੋਲਾਂ, ਅਠਾਰਾਂ, ਵੀਹ, ਇੱਕੀ, ਬਾਈ, ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਸੋਲਾਂ, ਅਠਾਰਾਂ, ਵੀਹ, ਇੱਕੀ, ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਸੋਲਾਂ, ਅਠਾਰਾਂ, ਵੀਹ, ਬਾਈ, ਤੇਈ, ਚੌਵੀ। ਸੋ ਮੱਖੀਆਂ ਤਾਂ ਬਹੁਤ ਸੋਹਣੀਆਂ ਨੇ, ਦਾਣੇ ਨੇ ਜਿਹੜੇ ਉਹ ਵੀ ਨੀਚੇ ਪੰਜ ਪੰਜ ਨੇ, ਉੱਪਰ ਚਾਰ ਚਾਰ ਨੇ। ਬਾਕੀ ਹੁਣ ਪਤਾ ਲੱਗੂ ਇਹਦੇ ਪਕਾ ਵੱਲ ਨੂੰ ਜਾਂਦੀ ਆ, ਦਾਣਾ ਕਿੰਨਾ ਕੁ ਉਹ ਕਰ ਰਿਹਾ ਜਿੱਦਾਂ। ਸੋ ਕਣਕਾਂ ਸਾਰੀ ਨੇ, ਜਿਵੇਂ ਆਹ ਦੇਖੋ ਤਿੰਨ ਸੌ ਸਤਾਈ ਤੀ, ਇਹ ਵੀ ਮੱਲੇ ਦੱਲੇ ਛਿੜਤੇ ਤੇ ਕਾਫੀ ਹਿੱਲ ਗਏ, ਵਿੱਚੋਂ ਵੀ ਉਹ ਹੋਈ ਆ। ਡਰ ਲੱਗਦਾ ਸੀ, ਪਰ ਦੇਖਦੇ ਆ ਫਿਰ ਵੀ ਵੀ ਤਿੰਨ ਸੌ ਸਤਾਈ ਨਾਲੋਂ ਕਿੱਦਾਂ ਰਹਿੰਦੀ ਆ। ਦੇਖੋ ਹੁਣ ਤੁਸੀਂ ਇੱਧਰ ਤਿੰਨ ਸੌ ਸਤਾਈ ਆ, ਇਹ ਇਕਹੱਤਰ ਆ, ਅਤੇ ਫਰਕ ਬਾਹਲਾ ਨਹੀਂ ਕੋਈ ਦੇਣ ਦਾ, ਜਦ ਕਿ ਇਹ ਤਿੰਨ ਸੌ ਸਤਾਈ ਇੱਦੋਂ ਲੇਟ ਆ। ਇਹਦੇ 'ਚ ਮਤਲਬ ਪੀਲਾਪਣ ਕਿੱਦਾਂ ਦਾ, ਅਤੇ ਇਹਦੇ 'ਚ ਜਿਹੜਾ ਪਹਿਲਾਂ ਤੋਂ ਹੀ ਇੱਦਾਂ ਦੀ ਹਰਾਪਣ ਕਾਲਸ ਜਿਹੀ ਰਹੀ ਆ। ਸੋ ਇਹਦੇ ਤੂੜ ਜੇ ਚਲੋ ਕਰੈਕਟਰ ਆ ਇਹਦਾ ਤਿੰਨ ਸੌ ਸਤਾਈ ਦਾ ਆਪਦਾ ਏ ਅਤੇ ਇਕਹੱਤਰ ਦਾ ਆਪਦਾ ਏ। ਇਹ ਮਸ਼ੀਨ ਵਾਲੀ ਆ ਤਿੰਨ ਸੌ ਸਤਾਈ, ਇਹ ਰੂਟਾਵੀਟਰ ਵਾਲੀ ਆ, ਅਤੇ ਖੁੱਲ੍ਹੇ ਪਾੜੇ ਸਿੱਟੇ ਵਾਂਗ। ਹਾਈਟ ਆ ਜਿਹੜੀ ਇਹਦੇ ਨਾਲੋਂ ਜ਼ਿਆਦਾ ਆ ਤਿੰਨ ਸੌ ਸਤਾਈ ਨਾਲੋਂ ਤਾਂ, ਕਿਉਂਕਿ ਤਿੰਨ ਸੌ ਸਤਾਈ ਦਾ ਸਤਾਨਵੇਂ ਅਠਾਨਵੇਂ ਸੈਂਟੀਮੀਟਰ ਆ, ਇਹ ਇੱਕ ਸੌ ਦੋ ਤਿੰਨ ਸੈਂਟੀਮੀਟਰ ਤੱਕ ਹੈਗੀ ਆ, ਕਾਫੀ ਆ ਫਿਰ ਵੀ ਹਾਈਟ। ਅਤੇ ਬਾਕੀ ਅੱਗੇ ਤੁਹਾਨੂੰ ਦੱਸਾਂਗੇ ਜ਼ਰੂਰ ਇਹਦੇ ਝਾੜ ਬਾਰੇ ਲਾਸਟ 'ਤੇ ਵੀ ਇਹ ਖੜ੍ਹੀ ਰਹਿ ਗਈ ਸੀ, ਕਿਉਂਕਿ ਇਹਨੂੰ ਪਾਣੀ ਆ ਜਿਹੜਾ ਹੁਣ ਇੱਕੋ ਪਾਣੀ ਦੇਣਾ ਵਾ ਪੰਜ ਸੱਤ ਦਿਨਾਂ ਨੂੰ, ਉਸ ਤੋਂ ਬਾਅਦ ਪਾਣੀ ਬੰਦ ਆ ਇਹਦਾ। ਅਤੇ ਉਹਦੇ 'ਤੇ ਖੜ੍ਹ ਗਈ ਅਤੇ ਲਾਸਟ ਤੱਕ ਪਤਾ ਲੱਗ ਜੂਗਾ ਵੀ ਗਰਮੀ ਆ ਜਿਹੜੀ ਮਾਰਚ ਦੀ ਇਹਨੇ ਕਿੱਦਾਂ ਦੀ ਰਹੀ ਆ, ਇਹਦਾ ਦਾਣਾ ਜਿਹੜਾ ਕਿੱਦਾਂ ਦਾ ਰਿਹਾ, ਕਿਉਂਕਿ ਯੂਨੀਵਰਸਿਟੀ ਅਨੁਸਾਰ ਇਹਦੇ ਹਜ਼ਾਰ ਦਾਣਿਆਂ ਦਾ ਟੈਸਟਿੰਗ weight ਛਿਆਲੀ ਗ੍ਰਾਮ ਆ। ਸੋ ਵੀ ਦਾਣੇ ਨੇ ਜਿਹੜੇ ਮੋਟੇ ਹੀ ਰਹੇ ਨੇ, ਵਧੀਆ ਰਹੇ ਨੇ। ਠੀਕ ਆ ਜੀ।